ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਅਧਿਕਾਰੀਆਂ ਨੇ ਇਮਾਨਦਾਰੀ ਦੀ ਮਿਸਾਲ ਕੀਤੀ ਪੇਸ਼। ਦਿੱਲੀ ਤੋਂ ਆਇਆ ਸ਼ਰਧਾਲੂ ਕਮਰੇ ਵਿੱਚ ਭੁੱਲ ਗਿਆ ਸੀ ਅੱਸੀ ਹਜ਼ਾਰ ਰੁਪਏ ਦੇ ਕਰੀਬ ਨਕਦੀ। ਜੀ ਹਾਂ, ਮਾਮਲਾ ਅੰਮ੍ਰਿਤਸਰ ਦੇ ਸਾਰਾਗੜ੍ਹੀ ਸਰਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਤੇ ਦਿਨ ਹੀ ਦਿੱਲੀ ਤੋਂ ਆਈ ਸੰਗਤ ਦਾ ਕਮਰਾ ਨੰਬਰ ਨੌਂ ਸੌ ਪੰਜ ਵਿਖੇ ਗਲਤੀ ਨਾਲ ਸਤੱਤਰ ਹਜ਼ਾਰ ਰਹਿ ਜਾਣ ਪਿੱਛੋਂ ਸਰਾਂ ਦੇ ਸੇਵਾਦਾਰ ਨੂੰ ਮਿਲਣ ਉਪਰੰਤ ਦਿੱਲੀ ਨਿਵਾਸੀ ਫੋਨ ਕਰਕੇ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਯਾਤਰੂ ਵੱਲੋਂ ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕੀਤਾ ਗਿਆ। ਇਸ ਸੰਬੰਧੀ ਦਿੱਲੀ ਨਿਵਾਸੀ ਰਵਿੰਦਰ ਸਿੰਘ ਦੇ ਭਤੀਜੇ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਜੀ ਸਾਰਾਗੜ੍ਹੀ ਸਰਾਂ ਵਿਖੇ ਕਮਰੇ ਲਿਆ ਸੀ, ਗਲਤੀ ਨਾਲ ਸੱਤਰ ਹਜ਼ਾਰ ਰੁਪਏ ਬੈੱਡ ਦੇ ਗੱਦੇ ਨੀਚੇ ਰਹਿ ਗਏ, ਜੋ ਕਿ ਸਾਰਾਗੜ੍ਹੀ ਸਰਾਂ ਦੇ ਇੰਚਾਰਜ ਗੁਰਬਿੰਦਰ ਸਿੰਘ ਨੇ ਫੋਨ ਕਰਕੇ ਵਾਪਸ ਦਿੱਤੇ ਨੇ, ਜਿਸ ਲਈ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ये अ, हमारी अ, चाचा जी आए थे, उनके सामान रह गया था बेड के नीचे, उनको पता भी नहीं था, बट इन्होंने काफ़ी हेल्प करी। ਇਹ ਇਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪੈਸੇ ਰਹਿ ਗਏ ਹੈ। ਨੌ ਸੌ ਪੰਜ ਕਮਰੇ 'ਚ ਉਹ ਰੁਕੇ ਸੀ ਤੇ ਜਦ ਉਹਨਾਂ ਨੇ ਕੀਤਾ ਹੋਣਾ ਤਾਂ ਉਹਨਾਂ ਦਾ ਆਪਣੇ ਆਪ ਹੀ ਫੋਨ ਆਇਆ। ਗੁਰਿੰਦਰਪਾਲ ਜੀ ਜਿਹੜੇ ਇੱਥੇ ਕ- ਕਮੇਟੀ 'ਚ ਹੈ ਤੇ ਬਾਕੀ ਲੋਕ ਹੈ, ਉਹਨਾਂ ਨੇ ਆਪਣਾ ਫੋਨ ਕੀਤਾ, ਦੱਸਿਆ ਸਾਨੂੰ ਤੇ ਉਹਨਾਂ ਨੇ ਸਾਨੂੰ ਹੈਲਪ ਕੀਤੀ। ਸਾਰੇ ਪੈਸੇ ਪੂਰੇ ਸਹੀ ਸਲਾਮਤ ਵਾਪਸ ਮਿਲ ਗਏ ਤੇ ਉਹਨਾਂ ਦਾ ਸ਼ੁਕਰੀਆ। ਤੇ ਅਸੀਂ ਦਿੱਲੀ ਤੋਂ ਆਏ ਸੀ, ਉਹ ਵੀ ਦਿੱਲੀ ਤੋਂ ਆਏ ਸੀ।
ਤੇ ਕਿੱਥੋਂ ਆਏ ਸੀ? ਤੇ ਕਿੰਨੇ ਪੈਸੇ ਰਹਿ ਗਏ ਸੀ?
ਸਤੱਤਰ ਹਜ਼ਾਰ ਸੀਗੇ, ਉਹ ਰਹਿ ਗਏ ਸੀਗੇ ਪੂਰੇ, ਉਸ ਤਰ੍ਹਾਂ ਸਹੀ ਸਲਾਮਤ ਉਸ ਤਰ੍ਹਾਂ ਮਿਲ ਕੇ ਵਾਪਸ।
ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਪੈਸੇ ਰਹਿ ਗਏ, ਪਰ ਉਹਨਾਂ ਨੇ ਆਪਣੇ ਆਪ ਹੀ ਦੱਸਿਆ ਉਹਨਾਂ ਨੂੰ।
ਹੋਰ ਵੀ ਹੋਟਲਸ ਹੁੰਦੇ ਆ, ਸਰਾਵਾਂ ਹੁੰਦੀਆਂ, ਕੀ ਮੈਸੇਜ ਕੀ ਦੇਣਾ ਚਾਹੋਗੇ?
ਵੀ ਸਭ ਨੂੰ ਇਦਾਂ ਕਰਨਾ ਚਾਹੀਦਾ, ਜੇ ਕਿਸੇ ਹੋਟਲ 'ਚ ਰਹਿ ਜਾਂਦੇ ਤਾਂ ਤਾਂ ਮਿਲਣੇ ਵੀ ਨਹੀਂ ਸੀ, ਇਹ ਤਾਂ ਇੱਥੇ ਰਹਿ ਗਏ ਸੀ ਤਾਂ ਆਪਣੇ ਆਪ ਹੀ ਮਿਲ ਗਏ। ਤੁਹਾਡਾ ਉਹਨਾਂ ਦਾ।
ਨਾਂ ਤੇ ਆਪਣੇ ਬਾਰੇ ਦੱਸ ਕੇ ਅੱਜ ਜਿਹੜੀ ਅਮਾਉਂਟ ਰਹਿ ਗਈ ਸੀ ਕਸਟਮਰ ਦੀ ਕੀ ਕਰਨਾ?
ਹਾਂ ਸਰ ਜੀ, ਮੈਂ ਗੁਰਵਿੰਦਰ ਸਿੰਘ, ਸਾਰਾਗੜ੍ਹੀ ਨਿਵਾਸ ਇੰਚਾਰਜ। ਮੇਰੇ ਨਾਲ ਸੁਪਰਵਾਈਜ਼ਰ ਸਰਦਾਰ ਨਾਵਲ ਸਿੰਘ ਜੀ ਬੈਠੇ ਆ। ਰੂਮ ਨੰਬਰ ਨੌਂ ਸੌ ਪੰਜ ਲੱਗਾ ਸੀ ਜੀ, ਜਿੱਥੋਂ ਦਿੱਲੀ ਤੋਂ ਰਵਿੰਦਰ ਸਿੰਘ ਜੀ ਆਏ ਸੀ ਸੰਗਤ। ਕੱਲ੍ਹ ਚੈੱਕਆਊਟ ਹੋਇਆ, ਅਸੀਂ ਬੈੱਡ ਦੇ ਥੱਲੇ ਸਤੱਤਰ ਹਜ਼ਾਰ ਰੁਪਇਆ ਕੱਢਿਆ ਤੇ ਉਸ ਦੇ ਭਤੀਜਾ ਜੀ ਆਏ ਤੇ ਉਹਨਾਂ ਨੂੰ ਵਾਪਸ ਦੇ ਦਿੱਤਾ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਜਿਹੜੇ ਲੋਕ ਇਸ ਤਰ੍ਹਾਂ ਆਪਣਾ ਸਮਾਨ ਭੁੱਲ
ਗੁਰੂ ਘਰ 'ਚ ਜੇ ਕੋਈ ਸੰਗਤ ਦਾ ਸਮਾਨ ਰਹਿ ਜਾਂਦਾ, ਸਟਾਫ ਬਹੁਤ ਇਮਾਨਦਾਰੀ ਨਾਲ ਵਾਪਸ ਕਰਦਾ ਜੀ।
ਸਟਾਫ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ?
ਬਹੁਤ ਧੰਨਵਾਦ ਸਟਾਫ ਦਾ ਵੀ, ਜੋ ਆਏ ਆ ਉਹਨਾਂ ਦਾ ਵੀ ਬਹੁਤ ਬਹੁਤ ਜੀ।
ਉਹਨਾਂ ਨੇ
ਕੈਸ਼ ਹੀ ਰਹਿ ਗਿਆ ਸੀ?
ਕੈਸ਼ ਹੀ ਰਹਿ ਗਿਆ ਸੀ, ਪੇਮੈਂਟ ਉਹਨਾਂ ਦੀ ਕੈਸ਼ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਤੇ ਉਹ ਆਪਣਾ ਲੈ ਕੇ ਵਾਪਸ ਚਲੇ?
ਵਾਪਸ ਚਲ ਗਏ ਜੀ ਉਹਨੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ।